shiromani akali dal ਬਾਦਲ ਦੇ ਵਿੱਚ ਇੱਕ ਕਲੇਸ਼ ਪਿਆ ਹੋਇਆ। ਕਲੇਸ਼ ਦਾ ਕਾਰਨ ਕੀ ਆ ਕਿ shiromani akali dal ਬਾਦਲ ਦੇ ਜਿਹੜੇ ਪ੍ਰਧਾਨ ਆ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਟਕਸਾਲੀ ਆਗੂ ਮੰਨਦੇ ਨਹੀਂ। ਕਹਿੰਦੇ ਲੋਕ ਸਭਾ ਚੋਣਾਂ 13 ਦੇ ਵਿੱਚੋਂ ਸਿਰਫ ਇੱਕ ਤੇ ਮੂਧੇ ਮੂੰਹ ਡਿੱਗੀ ਆ ਸ਼੍ਰੋਮਣੀ ਅਕਾਲੀ ਦਲ। ਸੁਖਬੀਰ ਸਿੰਘ ਬਾਦਲ ਦਾ ਜਿਹੜਾ ਧੜਾ, ਡਾਕਟਰ ਦਲਜੀਤ ਸਿੰਘ ਚੀਮਾ, ਬਲਵਿੰਦਰ ਸਿੰਘ ਭੂੰਦੜ ਹੋਰ, ਉਹ ਸਾਰੇ ਕਹਿੰਦੇ ਸੁਖਬੀਰ ਸਿੰਘ ਬਾਦਲ ਦੀ ਰਹਿਨੁਮਾਈ ਠੀਕ ਹੈ, ਸ਼੍ਰੋਮਣੀ ਅਕਾਲੀ ਦਲ ਵਧੀਆ ਕੰਮ ਕਰ ਰਿਹਾ। ਇਹ ਧੜਾ ਅਲੱਗੋ ਅਲੱਗ ਸੁਰ ਹੈ ਦੋਨਾਂ ਦੀਆਂ। ਪਰ ਇੱਕ ਹਾਸੋਹੀਣੀ ਗੱਲ ਕੀ ਹੋਈ, ਜਲੰਧਰ ਜਿਮਨੀ ਚੋਣ ਹੋਈ ਆ, ਹੋਣ ਜਾ ਰਹੀ ਹੈ, ਉਹਦੇ ਤੇ ਜਿਹੜੀ ਉਮੀਦਵਾਰ ਹੈ ਸਰਜੀਤ ਕੌਰ, ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਉਹਨੂੰ ਪ੍ਰੋਜੈਕਟ ਕੀਤਾ, ਪਰ ਉਦੋਂ ਜਦੋਂ ਬਾਗੀ ਧੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਸੁਖਬੀਰ ਸਿੰਘ ਦੇ ਨਾਲ ਸੀਗਾ, ਚੋਣ ਨਿਸ਼ਾਨ ਵੀ ਤੱਕੜੀ ਮਿਲ ਗਿਆ। ਪਾਰਟੀ ਦੇ ਬੁਲਾਰੇ ਡਾਕਟਰ ਦਲਜੀਤ ਸਿੰਘ ਚੀਮਾ ਕਹਿੰਦੇ ਅਸੀਂ ਸਰਜੀਤ ਕੌਰ ਨੂੰ ਕਿਹਾ ਕਿ ਤੁਸੀਂ ਪੇਪਰ ਵਾਪਸ ਲੈ ਲਓ, ਪੇਪਰ ਵਾਪਸ ਲੈ ਲਓ, ਪਰ ਉਹ ਕਹਿੰਦੇ ਬਾਗੀ ਧੜੇ ਦੇ ਮਗਰ ਲੱਗ ਕੇ ਉਹਨਾਂ ਨੇ ਪੇਪਰ ਵਾਪਸ ਨਹੀਂ ਲਿੱਤੇ। ਤਾਂ ਹੁਣ ਸਰਜੀਤ ਕੌਰ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਉਮੀਦਵਾਰ ਆ ਬਾਗੀ ਧੜੇ ਦੀ ਸਹਿਮਤੀ ਨਾਲ, ਤਾਂ ਉਹਨੂੰ ਚੋਣ ਨਿਸ਼ਾਨ ਵੀ ਤੱਕੜੀ ਆ, ਕਿਉਂਕਿ ਪਾਰਟੀ ਦੇ ਚੋਣ ਨਿਸ਼ਾਨ ਤੇ ਚੋਣ ਲੜ ਰਹੀ ਹੈ। ਪਰ ਡਾਕਟਰ ਦਲਜੀਤ ਸਿੰਘ ਚੀਮਾ ਦੀ ਸਟੇਟਮੈਂਟ ਹੈ ਕਿ ਅਸੀਂ ਹਮਾਇਤ ਭਾਜਪਾ ਨੂੰ ਦੇਵਾਂਗੇ। ਉਮੀਦਵਾਰ ਆਪਣੀ ਪਾਰਟੀ ਦੀ, ਚੋਣ ਨਿਸ਼ਾਨ ਆਪਣੀ ਪਾਰਟੀ ਦਾ, ਪਰ ਜਿਹੜੀ ਸਪੋਰਟ ਆ ਉਹ ਅਸੀਂ ਭਾਜਪਾ ਦੇ, ਸੌਰੀ, ਬੀਐਸਪੀ ਦੇ ਉਮੀਦਵਾਰ ਨੂੰ ਸਪੋਰਟ ਕਰਾਂਗੇ। ਜਿਹੜਾ ਟਕਸਾਲੀ ਆਗੂ ਹੈ ਪ੍ਰੇਮ ਸਿੰਘ ਚੰਦੂਮਾਜਰਾ, ਚਰਨਜੀਤ ਸਿੰਘ ਬਰਾੜ, ਬੀਬੀ ਜੰਗੀਰ ਕੌਰ, ਸੁਖਦੇਵ ਸਿੰਘ ਢੀਂਡਸਾ, ਪਰਮਿੰਦਰ ਸਿੰਘ ਢੀਂਡਸਾ, ਇਹ ਆਗੂ ਜਿਹੜੇ ਅੱਡ ਹੋਏ ਆ ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ, ਪਰ ਇਹਨਾਂ ਦਾ ਵੀ ਕੋਈ ਪਤਾ ਨਹੀਂ ਲੱਗਦਾ, ਕਦੇ ਅੱਡ ਹੋਏ ਨੇ, ਕਦੇ ਦੁਬਾਰਾ ਫੇਰ ਸ਼੍ਰੋਮਣੀ ਅਕਾਲੀ ਦਲ। ਚਾਹ ਪੀਤੀ, ਪੀਂਦੇ ਪੀਂਦੇ ਫੇਰ ਲੜ ਪਏ, ਫੇਰ ਕਹਿੰਦੇ ਅਸੀਂ ਬਾਗੀ ਆ, ਕਦੇ ਫੇਰ ਆਏ ਅਸੀਂ ਮੰਨ ਗਏ, ਅਸੀਂ ਆਪਦੇ ਘਰੇ ਆ ਗਏ, ਘਰ ਵਾਪਸੀ ਹੈ, ਪਤਾ ਨਹੀਂ ਇਹਨਾਂ ਦਾ ਘਰ ਕਿਹੜਾ। ਉਹ ਕਹਿੰਦੇ ਅਸੀਂ ਤਾਂ ਉਸੇ ਉਮੀਦਵਾਰ ਨਾਲ ਖੜਾਂਗੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਐਲਾਨੀ ਗਈ ਹੈ, ਸਰਜੀਤ ਕੌਰ। ਹੁਣ ਗੱਲ ਇਹ ਆ, ਪੰਥਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਬਾਦਲ, ਇਹ ਸਾਰਿਆਂ ਦਾ ਨਾਅਰਾ ਹੈ। ਹੁਣ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜੀ ਸੁਖਬੀਰ ਸਿੰਘ ਬਾਦਲ ਦੀ, ਉਹ ਪੰਥਕ ਹੈ ਕਿ ਟਕਸਾਲੀ ਆਗੂ ਪੰਥਕ ਹੈ ਕਿ ਇੱਕ ਵਡਾਲਾ ਹਰਮੰਦਰ ਸਾਹਿਬ ਦਾ ਮੁਲਾਜ਼ਮ ਹੈ ਪੁਰਾਣਾ, ਆਪਾਂ ਰਾਗੀ ਭਾਈ ਸਾਹਿਬ ਨੂੰ ਕਹਿ ਸਕਦੇ ਹਾਂ, ਤਾਂ ਉਹਨੇ ਇੱਕ ਦਲ ਬਣਾ ਲਿਆ ਸ਼ੇਰੇ ਪੰਜਾਬ ਦਲ। ਉਹ ਦਲ ਹੁਣ ਕੀ ਕੰਮ ਕਰੂਗਾ? ਅਜਿਹਾ ਦਲ ਬਣਾਉਣਾ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਲੇਸ਼ ਹੈ, ਉਹ ਕਹਿੰਦੀ ਸੀ ਪੰਥਕ ਪਾਰਟੀ, ਉਦੋਂ ਹੀ ਕਿਉਂ ਬਣਾਇਆ ਗਿਆ? ਕੀ ਉਹ ਟਕਸਾਲੀ ਆਗੂਆਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਚੱਲਣਗੇ? ਕੀ ਟਕਸਾਲੀ ਆਗੂਆਂ ਦੇ ਉਹਨਾਂ ਨਾਲ ਸੁਰ ਬਣੂਗੀ, ਕਾਇਮ ਰਹੂਗੀ ਸੁਰ ਉਹਨਾਂ ਦੀ? ਕਿ ਉਹ ਸੁਖਬੀਰ ਸਿੰਘ ਬਾਦਲ ਦੀ ਕਿਤੇ ਨਾ ਕਿਤੇ ਗੱਲ ਕਰਨਗੇ, ਉਧਰ ਰਲਣਗੇ? ਪਤਾ ਨਹੀਂ। ਪਰ ਜਿਹੜੇ ਹਿਸਾਬ ਨਾਲ ਪ੍ਰੈਸ ਕਾਨਫਰੰਸ ਕੀਤੀ ਉਹਨਾਂ ਨੇ, ਉਹਦੇ ਵਿੱਚ ਸਾਰੇ ਨੁਕਸ ਉਹਨੇ shiromani akali dal ਬਾਦਲ ਦੇ ਕੱਢੇ ਆ। ਜਦੋਂ ਇਕੱਠੀ ਸੀ, ਸਾਰਿਆਂ ਨੂੰ ਭੰਡਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਵਿੱਤਰ ਸਰੂਪਾਂ ਦੇ ਚੋਰੀ ਦਾ ਮਾਮਲਾ ਚੱਕਿਆ, ਬੇਅਦਬੀ ਦਾ ਮਾਮਲਾ ਚੱਕਿਆ, ਸਾਰੀਆਂ ਗੱਲਾਂ ਬਾਤਾਂ ਕੀਤੀਆਂ ਉਹਨੇ। ਸਿੱਖ ਧਰਮ ਦੇ ਲਈ ਸੁਖਬੀਰ ਸਿੰਘ shiromani akali dal ਬਾਦਲ ਨੇ ਕੀ ਕੀਤਾ ਜਾਂ ਨਹੀਂ ਕੀਤਾ, ਉਹ ਵੀ ਉਹਨੇ ਸਾਰੀਆਂ ਗੱਲਾਂ ਬਾਤਾਂ ਕੀਤੀਆਂ। ਕੀ ਵਡਾਲਾ ਸਾਹਿਬ ਨੂੰ ਜਾਗ ਅੱਜ ਆਈ ਹੈ? ਕੀ ਸਿੱਖ ਧਰਮ ਨੂੰ ਲੋੜ ਵਡਾਲਾ ਸਾਹਿਬ ਦੀ ਅੱਜ ਪਈ? ਕੀ ਸ਼ੇਰੇ ਪੰਜਾਬ ਦਲ ਬਣਾਉਣ ਦੀ ਲੋੜ ਅੱਜ ਹੀ ਪਈ? ਪਹਿਲਾਂ ਕਿਉਂ ਨਹੀਂ ਬਣਾਇਆ ਗਿਆ? ਪਹਿਲਾਂ ਵਡਾਲਾ ਸਾਹਿਬ ਕਿੱਥੇ ਸੀ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੁਖਬੀਰ ਸਿੰਘ ਬਾਦਲ ਦੇ ਨਾਲ ਮਿਲ ਕੇ ਕੰਮ ਕਰਦੀ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਗੀਜੇ ਚੋਂ ਨਿਕਲਦਾ, ਕਹਿਣ ਦਾ ਮਤਲਬ ਪਰਚੀ। ਤਾਂ ਕੀ ਵਡਾਲਾ ਸਾਹਿਬ ਪਹਿਲਾਂ ਸੁਖਬੀਰ ਸਿੰਘ ਬਾਦਲ ਦੀ ਰਹਿਨੁਮਾਈ ਹੇਠ ਕੰਮ ਕਰਦੇ ਸੀ? ਕੀ ਸੁਖਬੀਰ ਸਿੰਘ ਬਾਦਲ ਨਾਲ ਉਹਨਾਂ ਦੀ ਬਣਨੋਂ ਹਟ ਗਈ? ਕੀ ਉਹਨਾਂ ਨੇ ਤਾਂ ਅੱਡ ਦਲ ਬਣਾਇਆ? ਜਿੰਨੇ ਮਰਜ਼ੀ ਦਲ ਬਣੀ ਜਾਣ, ਅਸੀਂ ਇਹ ਚਾਹੁੰਦੇ ਹਾਂ ਕਿ ਸਿੱਖ ਧਰਮ ਬੜੀ ਪਵਿੱਤਰ ਧਰਮ ਹੈ, ਪੂਰੀ ਦੁਨੀਆ ਦੇ ਵਿੱਚ ਇਹਦਾ ਸਤਿਕਾਰ ਸਾਰੀ ਦੁਨੀਆ ਕਰਦੀ ਹੈ। ਅਸੀਂ ਇਹ ਕਹਿੰਦੇ ਜਿੰਨੇ ਮਰਜ਼ੀ ਦਲ ਬਣਾਓ, ਪੰਥਕ ਦਲ ਕਹਾਈ ਜਾਓ ਆਪਣੇ ਆਪ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਮਿਲ ਕੇ ਚੱਲੋ, ਜਾਂ ਉਹਦੇ ਵਿੱਚ ਜਿੰਨੀਆਂ ਤੁਸੀਂ ਤੁਹਾਡੇ ਪ੍ਰਚਾਰ 'ਚ ਊਣਤਾਈਆਂ ਸਿੱਖ ਧਰਮ ਦੇ ਵਿੱਚ ਜਿਹਦੇ ਕਰਕੇ ਡੇਰਾਵਾਦ ਪੈਦਾ ਹੋਇਆ, ਤੁਸੀਂ ਉਹਨਾਂ ਤੇ ਧਿਆਨ ਦਿਓ। ਤੁਸੀਂ ਰਾਜਨੀਤਿਕ ਦਲਾਂ ਬਣਾਉਣ ਕੇ ਕਰਨਾ ਕੀ ਹੈ? ਇੱਕ ਸੱਚਾ ਸਿੱਖ ਬੰਦਾ ਜਿਹਨੇ ਸਿੱਖ ਧਰਮ ਦਾ ਪ੍ਰਚਾਰ ਕਰਨਾ, ਉਹਦਾ ਰਾਜਨੀਤਿਕ ਪਾਰਟੀ ਨਾਲ ਕੋਈ ਲੈਣਾ ਦੇਣਾ ਨਹੀਂ। ਪਹਿਲੀ ਗੱਲ, ਜੇ ਤੁਸੀਂ ਵਡਾਲਾ ਸਾਹਿਬ, ਜੇ ਤੁਸੀਂ ਸਿੱਖ ਧਰਮ ਦੀ ਗੱਲ ਕੀਤੀ ਹੈ ਨਾ ਕਿ ਬੇਅਦਬੀ ਹੋਈ, ਸਰੂਪ ਚੋਰੀ ਹੋਏ, ਤਾਂ ਤੁਸੀਂ ਰਾਜਨੀਤਿਕ ਦਲ ਬਣਾਓ ਹੀ ਨਾ। ਤੁਸੀਂ ਪੰਥਕ ਦਲ ਬਣਾਓ, ਧਾਰਮਿਕ ਦਲ ਬਣਾਓ, ਜਿਹਦਾ ਰਾਜਨੀਤਿਕ ਪਾਰਟੀ ਨਾਲ ਕੋਈ ਲੈਣਾ ਦੇਣਾ ਨਾ ਹੋਵੇ। ਤੁਸੀਂ ਸਿੱਖ ਧਰਮ ਦੇ ਲਈ ਕੰਮ ਕਰੋ, ਲੋਕ ਤੁਹਾਡਾ ਸਵਾਗਤ ਕਰਨਗੇ, ਲੋਕ ਤੁਹਾਨੂੰ ਹੱਥਾਂ ਤੇ ਚੱਕਣਗੇ। ਭਾਈ ਅੰਮ੍ਰਿਤਪਾਲ ਸਿੰਘ ਨੇ ਅੰਮ੍ਰਿਤ ਛਕਾਉਣ ਦੀ ਪਰੰਪਰਾ ਸ਼ੁਰੂ ਕਰੀ ਸੀ, ਕਿੰਨੇ ਨੌਜਵਾਨ ਜੁੜੇ ਤੁਸੀਂ, ਪਰ ਉਹ ਫਿਰ ਵੀ ਕਿਤੇ ਨਾ ਕਿਤੇ ਰਾਜਨੀਤਿਕ ਬਲੀ ਦੀ ਭੇਟ ਅੰਮ੍ਰਿਤਪਾਲ ਸਿੰਘ ਚੜ੍ਹ ਗਿਆ ਕਿਤੇ ਨਾ। ਚਲੋ ਜੋ ਵੀ ਸੀਗਾ ਉਹ ਥਾਣੇ ਵਾਲਾ ਮਾਮਲਾ, ਥਾਣੇ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮਾਮਲਾ ਲਿਜਾਣ ਦਾ ਉੱਭਰਿਆ। ਕੀ ਸੀ ਉਹ, ਕੀ ਉਹ ਅਦਾਲਤਾਂ ਜਾਣਨ ਜਾਂ ਪੰਜਾਬ ਸਰਕਾਰ ਜਾਣੇ, ਅਸੀਂ ਉਸ ਮਸਲੇ 'ਚ ਨਹੀਂ ਪੈਂਦੇ। ਪਰ ਹਾਂ, ਅਸੀਂ ਇਹ ਕਹਿੰਦੇ ਹਾਂ ਕਿ ਜੇ ਸਿੱਖ ਧਰਮ ਨੂੰ ਦੀ ਹੋਂਦ ਨੂੰ ਹੋਰ ਬਰਕਰਾਰ ਰੱਖਣਾ ਹੈ ਤਾਂ ਤੁਸੀਂ ਇਹਦਾ ਪ੍ਰਸਾਰ ਪੰਜਾਬ ਦੇ ਕੋਨੇ-ਕੋਨੇ ਤੱਕ ਲੈ ਕੇ ਜਾਣਾ, ਤਾਂ ਸਿੱਖ ਧਰਮ ਦੇ ਵਿੱਚ ਜਿਹੜੇ ਇਹਦੇ ਆਗੂ ਆ, ਇਹਨੂੰ ਚਲਾ ਰਹੇ ਆ, ਕਿਤੇ ਨਾ ਕਿਤੇ ਉਹਨਾਂ ਨੂੰ ਆਪਦਾ ਸੁਧਾਰ ਕਰਨ ਦੀ ਲੋੜ ਹੈ। ਹੁਣ ਬਣਦਾ ਕੀ ਹੈ, ਇਸ ਪੰਥਕ ਦਲ ਦਾ ਕੀ ਬਣਦਾ, shiromani akali dal ਬਾਦਲ ਦਾ ਕੀ ਬਣਦਾ, ਟਕਸਾਲੀ ਆਗੂ ਕੀ ਕਰਨਗੇ? ਸਰਜੀਤ ਕੌਰ ਜਿਹੜੀ ਜਲੰਧਰ ਜਿਮਨੀ ਚੋਣ ਤੋਂ ਉਮੀਦਵਾਰ ਹੈ, ਉਹ ਤੱਕੜੀ ਦੇ ਚੋਣ ਨਿਸ਼ਾਨ ਨਾਲ ਬੈਲੈਂਸ ਕਰ ਪਾਏਗੀ? ਕੀ ਉਹ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਤੱਕੜੀ ਦੇ ਚੋਣ ਨਿਸ਼ਾਨ ਤੇ ਚੋਣ ਜਿੱਤ ਪਾਏਗੀ ਜਾਂ ਨਹੀਂ, ਇਹ ਦੇਖਣਾ ਬਾਕੀ ਹੈ। ਤੁਹਾਡੇ ਆਪਣੇ IqbalSinghSidhu ਨੂੰ ਦਿਓ ਇਜਾਜ਼ਤ, ਧੰਨਵਾਦ।